ਮੈਂ ਕਹਾਂਗਾ ਜੀ, ਮੈਨੂੰ ਕੋਈ ਜਿਹੜਾ SHO ਹੀ ਜੀ ਆਇਆ ਦਾ ਜੀ ਲੈ ਕੇ ਉਹਨਾਂ ਨੂੰ ਜੀ, ਮੈਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ ਆ। ਉਹ ਮੇਰੇ ਵੱਲ ਵੇਖ ਕੇ ਅੱਜ ਵੀ ਹੱਸਣ ਡੇ ਸੀ। ਔਰ ਉਹਨਾਂ ਦੀਆਂ ਜਿਹੜਾ ਪਾਸਟਰ, ਉਹਦਾ ਭਰਾ ਪ੍ਰੇਮ ਹੀ ਵੱਡਾ, ਉਹਦੀ ਭੈਣ ਨੂੰ ਵੀ ਫੜਿਆ ਤਾਂ ਕਹਿੰਦੇ ਸਾਡਾ ਕੀ ਵਿਗਾੜ ਲਿਆ ਜੀ। ਔਰ ਮੈਨੂੰ ਇਹਨਾਂ ਦੇ ਪੰਜਾਬ ਪੁਲਿਸ ਤੇ ਰਿਮਾਂਡ ਲੈਣ ਤੇ ਵੀ ਕੋਈ ਯਕੀਨ ਨਹੀਂ ਹੈ ਜੀ। ਔਰ ਮੈਂ ਚਾਹੁੰਦਾ ਵੀ CBI ਇਹ ਜਾਂਚ ਕਰੇ ਜੀ, ਰਿਮਾਂਡ ਵੀ ਜਿਹੜਾ ਜਾਂ CBI ਨੂੰ ਦਿੱਤਾ ਜਾਵੇ ਜਾਂ ਕਿਸੇ ਹੋਰ ਜ਼ਿਲ੍ਹੇ ਦੀ ਪੁਲਿਸ ਨੂੰ ਦਿੱਤਾ ਜਾਵੇ ਜੀ। ਮੈਨੂੰ ਗੁਰਦਾਸਪੁਰ ਦੀ ਪੁਲਿਸ ਤੇ ਮਾਸਾ ਯਕੀਨ ਨਹੀਂ ਹੈ ਜੀ। ਮੈਨੂੰ SHO ਸਾਹਿਬ ਨੇ ਹੁਣ ਤੋਂ 2 ਘੰਟੇ ਪਹਿਲੇ ਉੱਥੇ ਥਾਣੇ ਵਿੱਚ ਬੁਲਾਇਆ ਦਾ ਸੀ ਜੀ, ਔਰ ਮੇਰੀਆਂ ਲੋਕੇਸ਼ਨਾਂ ਕਢਾਈਆਂ ਜਾਣ, ਮੈਂ ਥਾਣੇ ਦੇ ਵਿੱਚ ਹੀ। SHO ਕਹਿੰਦਾ ਜਿਹਨੇ ਵਰਦੀ ਪਾਈ ਦੀ ਸੀ, ਕਹਿੰਦਾ ਮੈਂ ਉਹਨੂੰ ਵੀ ਨਹੀਂ ਫੜਨਾ ਔਰ ਕੁਲਵੰਤ ਕੌਰ ਨੂੰ ਵੀ ਮੈਂ ਕੁਝ ਨਹੀਂ ਕਰ ਸਕਦਾ ਜੀ। ਹਾਂਜੀ।
ਤੁਹਾਨੂੰ ਹੀ ਅੰਦਰ ਗਏ, ਤੁਹਾਡੇ ਨਾਲ ਕੀ ਕੀਤਾ ਗਿਆ?
ਮੇਰੇ ਨਾਲ ਜੀ ਪੁਲਿਸ ਨੇ ਕਹਿੰਦੇ ਜੀ ਤੂੰ ਵੀਡੀਓ ਬਣਾਉਂਦਾ ਪਿਆ, ਮੇਰੇ ਫੋਨ ਖੋਹ ਲਿਆ ਜੀ। ਤੇ ਨਾਲੇ ਮੈਨੂੰ ਕਹਿੰਦੇ ਵੀ ਆਪਾਂ ਜੋ ਵੀ ਉੱਥੇ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਗੱਲਬਾਤ ਹੋਈ ਹੈ ਜੀ, ਤੇ ਉਹਦੇ ਵਿੱਚ ਇਹ ਆ ਵੀ ਮੈਨੂੰ ਪੰਜਾਬ ਪੁਲਿਸ ਦੇ ਮਾਸਾ ਵੀ ਭਰੋਸਾ ਨਹੀਂ ਆ। ਜਦੋਂ ਮੈਂ ਉੱਥੇ ਗਿਆ ਜੀ ਦੀਨਾਨਗਰ ਦੇ ਵਿੱਚ SHO ਸਾਹਿਬ ਕੋਲੋਂ, ਤੇ ਇਹਨਾਂ ਨੂੰ ਅੱਗੇ ਕੁਰਸੀਆਂ ਤੇ ਬਹਾਲਿਆ ਦਾ ਸੀ, ਜਦ ਕਿ ਇਹਨਾਂ ਨੇ ਕਿਹਾ ਵੀ ਆਪਾਂ ਰਿਮਾਂਡ ਉੱਤੇ ਲਏ ਦੇ ਆ ਜੀ ਉਹਦੀ ਭੈਣ ਨੂੰ ਤੇ ਉਹਦੇ ਭਰਾ ਪਾਸਟਰ ਪ੍ਰੇਮ ਨੂੰ ਜੀ, ਤੇ ਉਹਨਾਂ ਨੂੰ ਕੁਰਸੀਆਂ ਉੱਤੇ ਬਹਾਲ ਕੇ ਤੇ ਹੱਸਣ ਡੇ ਸੀ ਜੀ ਅੱਗੇ ਜਾ ਕੇ ਮੇਰੇ ਜਾਂਦਿਆਂ ਨੂੰ ਜੀ।
ਤੁਸੀਂ ਕਾਰਵਾਈ ਸੰਤੁਸ਼ਟ ਨਹੀਂ ਹੈਗੇ?
ਨਹੀਂ ਜੀ, ਮੈਂ ਸੰਤੁਸ਼ਟ ਨਹੀਂ ਹਾਂ ਕਾਰਵਾਈ ਤੋਂ ਜੀ।
SSP ਤੇ ਇਹ ਗੱਲ ਦੀ ਆਪਣੀ ਪਿੱਠ ਥਪਥਪਾ ਰਹੇ ਨੇ ਕਿ ਅਸੀਂ ਪ੍ਰੈਸ਼ਰ ਵਧਾਇਆ ਤੇ ਜਿਹੜੀ ਆ ਉਹਨੇ ਸਰੈਂਡਰ ਹੋਇਆ।
ਨਹੀਂ ਜੀ, SSP ਸਾਹਿਬ ਨੇ ਠੀਕ ਹੈ ਜੀ ਆਪਣੀਆਂ ਟੀਮਾਂ ਗਠਨ ਕੀਤੀਆਂ ਜੀ, ਪਰ ਮੈਨੂੰ ਇਹਨਾਂ ਤੇ ਕੋਈ ਵੀ ਯਕੀਨ ਭਰੋਸਾ ਨਹੀਂ ਹੈ ਜੀ, ਕਿਉਂਕਿ ਜਦੋਂ ਮੈਂ ਆਪਣੀ ਅੱਖੀਂ ਦੇਖਿਆ ਜੀ ਉਹਨਾਂ ਨੂੰ ਕੁਰਸੀਆਂ ਤੇ, ਕਹਿੰਦੇ ਆਪਾਂ ਰਿਮਾਂਡ ਦਿੱਤਾ ਦਾ ਜੀ, ਹਵਾਲਾਤ ਤੇ ਹੈਗੀਆਂ ਨੇ ਜੀ ਦੋਸ਼ੀਆਂ ਵਾਸਤੇ, ਕੋਈ ਹਵਾਲਾਤ 'ਚ ਨਹੀਂ ਬਹਾਲਿਆ, ਉਹਨਾਂ ਨੂੰ ਕੁਰਸੀਆਂ ਉੱਤੇ ਬਹਾਲਿਆ ਦਾ ਸੀ ਜੀ। ਜਦੋਂ ਮੈਂ ਗਿਆ ਜੀ, ਮੈਨੂੰ ਉਹਨਾਂ ਨੇ ਖੁਦ ਦਿਖਾਇਆ ਜੀ।